ਰਾਮਲੀਲਾ ਮੈਦਾਨ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਤਾਂ ਮਹਾਪੰਚਾਇਤ ਦੀਆਂ ਹੁਣ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਵੀ ਕਿਸਾਨ ਜਿਹੜੇ ਨੇ ਕਿਸ ਤਰੀਕੇ ਨਾਲ ਇੱਥੇ ਪਹੁੰਚੇ ਨੇ ਅਤੇ ਰਾਮਲੀਲਾ ਮੈਦਾਨ ਹੁਣ ਛੋਟਾ ਨਜ਼ਰ ਆ ਰਿਹਾ। ਤਾਂ ਤਸਵੀਰਾਂ ਕੈਮਰਾ ਪਰਸਨ ਅਮਨ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੇ ਤੁਹਾਡੇ ਨਾਲ ਹੁਣ ਤਸਵੀਰਾਂ ਸਾਂਝੀਆਂ ਕਰਾਂਗੇ ਵੀ ਕਿਸ ਹਿਸਾਬ ਨਾਲ ਇੱਥੇ ਕਿਸਾਨ ਅੱਜ ਪਹੁੰਚੇ। ਅੱਜ ਦਿੱਲੀ ਦੇ ਵਿੱਚ ਤੁਹਾਨੂੰ ਕਿਸਾਨੀ ਝੰਡੇ ਜਿਹੜੇ ਆ ਉਹ ਨਜ਼ਰ ਆਉਣ ਵਾਲੇ ਆ। ਸਵੇਰ ਦਾ ਦਿਨ ਤਾਂ ਇਹੋ ਜਿਹਾ ਸੀ, ਸਵੇਰੇ ਤਾਂ ਇਹੋ ਜਿਹਾ ਮਾਹੌਲ ਸੀਗਾ ਵੀ ਰੋਡਸ ਤੇ ਤੁਹਾਨੂੰ ਸਿਰਫ ਕਿਸਾਨੀ ਝੰਡੇ ਅਤੇ ਬੱਸਸ ਜਿਹੜੀਆਂ ਨੇ ਉਹ ਕਿਸਾਨੀ ਦੀਆਂ, ਕਿਸਾਨਾਂ ਦੀਆਂ ਬੱਸਾਂ ਜਿਹੜੀਆਂ ਨੇ ਨਜ਼ਰ ਆ ਰਹੀਆਂ ਸੀ ਅਤੇ ਕਿੱਦਾਂ ਸਵੇਰ ਹੀ ਜਿਹੜੇ ਆ 2000 ਤੋਂ ਵੱਧ ਬੱਸਾਂ ਜਿਹੜੀਆਂ ਪਹੁੰਚ ਚੁੱਕੀਆਂ ਹੋਈਆਂ ਸਨ। ਤਾਂ ਹੁਣ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ। ਤਾਂ ਬਾਈ ਜੀ, ਅਮਨ ਨੂੰ ਕਹਾਂਗਾ ਇੱਕ ਵਾਰੀ, ਕਿਸਾਨ ਵੀ ਲਗਾਤਾਰ ਧੰਨਵਾਦ ਕਰ ਰਹੇ ਆ ਮੀਡੀਆ ਦਾ। ਸਵੇਰੇ ਹੀ ਕਿਹਾ ਸੀ ਵੀ ਰਾਮਲੀਲਾ ਮੈਦਾਨ ਛੋਟਾ ਪੈਣ ਵਾਲਾ, ਤਾਂ ਹਜੇ ਮਹਾਪੰਚਾਇਤ ਸ਼ੁਰੂ ਹੋਈ ਆ, ਸ਼ੁਰੂਆਤ ਦੇ ਵਿੱਚ ਹੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਆ ਵੀ ਕਿਸ ਹਿਸਾਬ ਨਾਲ ਪੂਰੇ ਦੇਸ਼ ਤੋਂ ਕਿਸਾਨ ਜਿਹੜੇ ਨੇ ਉਹ ਪਹੁੰਚੇ ਨੇ, ਇੱਥੇ ਪੁੱਜੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਵੇਂ ਕਿ ਕਿਸਾਨਾਂ ਦੀਆਂ ਵੱਖ-ਵੱਖ ਮੰਗਾਂ ਨੇ। ਜੇ ਗੱਲ ਕਰਦੇ ਹਾਂ ਐਮਐਸਪੀ ਦੀ, ਜੇ ਗੱਲ ਕਰਦੇ ਹਾਂ ਸਵਾਮੀਨਾਥਨ ਰਿਪੋਰਟ ਦੀ, ਤਾਂ ਲਗਾਤਾਰ ਜਿਹੜੀਆਂ ਨੇ ਉਹ ਮੰਗਾਂ ਜਿਹੜੀਆਂ ਨੇ ਕਿਸਾਨਾਂ ਦੀਆਂ ਉਹ ਚੱਲ ਰਹੀਆਂ ਨੇ। ਤਾਂ ਉਸ ਦੇ ਵਿੱਚ ਹੀ ਇਹ ਮੰਗਾਂ ਨੂੰ ਮਨਵਾਉਣ ਵਾਸਤੇ ਅੱਜ ਦਿੱਲੀ ਕੂਚ ਹੋਇਆ, ਦਿੱਲੀ ਪਹੁੰਚੇ ਨੇ ਅਤੇ ਸਭ ਤੋਂ ਵੱਡੀ ਗੱਲ ਉਹਨਾਂ ਲੋਕਾਂ ਵਾਸਤੇ ਵੱਡੀਆਂ ਤਸਵੀਰਾਂ ਨੇ, ਇਕੱਠ ਜਿਹੜਾ ਹੈ ਉਹ ਤਸਵੀਰ ਇੱਕ ਵੱਡੀ ਹੈ ਵੀ ਜਿਹੜੇ ਲੋਕ ਕਹਿੰਦੇ ਸੀ ਵੀ ਹੁਣ ਸ਼ਾਇਦ ਕਿਸਾਨਾਂ ਨਾਲ ਲੋਕ ਜਿਹੜੇ ਨੇ ਇੰਨੇ ਨਹੀਂ ਹੈ, ਹੁਣ ਕਿਸਾਨ ਜਿਹੜੇ ਨੇ ਉਹਨਾਂ ਕੋਲ ਉਸ ਤਰੀਕੇ ਨਾਲ ਇਕੱਠ ਨਹੀਂ ਹੋ ਸਕਦਾ ਜਿਹੜਾ 2020 ਦੇ ਵਿੱਚ ਹੋਇਆ ਸੀ, ਪਰ ਆ ਤਸਵੀਰ ਕੁਝ ਹੋਰ ਹੀ ਬੋਲਦੀ ਆ। ਰਾਮਲੀਲਾ ਮੈਦਾਨ ਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਤੁਹਾਨੂੰ ਲੋਕ ਹੀ ਲੋਕ ਨਜ਼ਰ ਆਉਣ ਵਾਲੇ ਆ ਅਤੇ ਬਾਹਰਲੇ ਦੇਸ਼ਾਂ ਤੋਂ ਵੀ ਲੋਕ ਜਿਹੜੇ ਨੇ ਇੱਥੇ ਉਹ ਵੀ ਪਹੁੰਚੇ ਨੇ। ਤਾਂ ਸਭ ਤੋਂ ਵੱਡੀ ਗੱਲ ਆ ਵੀ ਕਿੱਦਾਂ ਵੱਖ-ਵੱਖ ਦੇਸ਼ਾਂ ਤੋਂ ਇੱਥੇ ਲੋਕ ਵੀ ਜਿਹੜੇ ਨੇ ਉਹ ਵੀ ਪਹੁੰਚ ਰਹੇ ਨੇ। ਤਾਂ ਕਿਸਾਨ ਜਿਹੜੇ ਨੇ ਉਹ ਕਿੱਦਾਂ ਮਾਤਾਵਾਂ ਭੈਣਾਂ ਜਿਹੜੀਆਂ ਨੇ ਉਹ ਵੀ ਪਹੁੰਚੀਆਂ ਨੇ। ਤਾਂ ਰਾਮਲੀਲਾ ਮੈਦਾਨ ਜਿੱਥੇ ਨਾਰਾ ਦਿੱਤਾ ਗਿਆ ਸੀ ਜੈ ਜਵਾਨ ਜੈ ਕਿਸਾਨ ਦਾ, ਉੱਥੇ ਤੁਹਾਨੂੰ ਕਿਸਾਨੀ ਝੰਡੇ ਹਰ ਹੱਥ ਦੇ ਵਿੱਚ ਨਜ਼ਰ ਆਣਗੇ। ਰਾਮਲੀਲਾ ਮੈਦਾਨ ਵੀ ਅੱਜ ਕਿਸਾਨੀ ਦੇ ਰੰਗ ਦੇ ਵਿੱਚ ਰੰਗਿਆ ਗਿਆ ਤੇ ਕਿੱਦਾਂ ਤਿਰੰਗਾ ਝੰਡਾ ਵੀ ਤੁਹਾਨੂੰ ਇੱਥੇ ਇਸ ਕਿਸਾਨ ਦੇ ਹੱਥ ਦੇ ਵਿੱਚ ਜਿਹੜਾ ਨਜ਼ਰ ਆ ਰਿਹਾ ਹੋਏਗਾ। ਤਾਂ ਹੁਣ ਤਸਵੀਰਾਂ ਮੈਂ ਕਹਾਂਗਾ ਅਮਨ ਨੂੰ ਦਿਖਾ ਦਿਓ ਵੀ ਪ੍ਰੋਪਰਲੀ ਇੱਕ ਵਾਰੀ ਪੂਰੇ ਮੈਦਾਨ ਦੀਆਂ ਤਸਵੀਰਾਂ ਤੁਹਾਡੇ ਨਾਲ ਅਮਨ ਜਿਹੜਾ ਹੈ ਸਾਂਝੀਆਂ ਕਰੂਗਾ ਵੀ ਕਿਸ ਹਿਸਾਬ ਨਾਲ ਇੱਥੇ ਕਿਸਾਨ ਜਿਹੜੇ ਨੇ ਉਹ ਰਾਮਲੀਲਾ ਮੈਦਾਨ ਪਹੁੰਚੇ ਨੇ, ਦਿੱਲੀ ਪਹੁੰਚੇ ਨੇ ਅਤੇ ਦਿੱਲੀ ਹੁਣ ਇਸ ਸਮੇਂ ਤੁਹਾਨੂੰ ਕਿਸਾਨ ਨਜ਼ਰ ਆਉਣ ਵਾਲੇ ਆ। ਤੁਹਾਨੂੰ ਕਿਸਾਨ ਜਿਹੜੇ ਆ ਉਹ ਚੌਂਕਾਂ ਤੇ ਕਿਸਾਨ ਜਿਹੜੇ ਨੇ ਰਾਮਲੀਲਾ ਮੈਦਾਨ ਉਹ ਨਜ਼ਰ ਆਣਗੇ ਵੀ ਕਿੱਦਾਂ ਇਹਨਾਂ ਦੇ ਹੱਥਾਂ ਦੇ ਵਿੱਚ ਤੁਹਾਨੂੰ ਝੰਡੇ ਵੀ ਜਿਹੜੇ ਨੇ ਉਹ ਕਿਸਾਨੀ ਦੇ ਨਜ਼ਰ। ਜ਼ਰੂਰ ਝੰਡਿਆਂ ਦੇ ਰੰਗ ਅਲੱਗ-ਅਲੱਗ ਹੋ ਸਕਦੇ ਆ, ਪਰ ਮੋਟਿਵ ਜਿਹੜਾ ਹੈ ਉਹ ਕਿਸਾਨੀ ਦਾ ਮੋਟਿਵ ਇੱਕੋ ਹੀ ਆ, ਕਿਸਾਨੀ ਦਾ ਮੋਟਿਵ ਹੈ। ਤਾਂ ਹੁਣ ਦੇਖ ਸਕਦੇ ਹੋ ਵੀ ਕਿੱਦਾਂ ਅੰਤ ਤੱਕ। ਹੁਣ ਰਾਮਲੀਲਾ ਮੈਦਾਨ ਦੇ ਅੰਤ ਤੱਕ ਅਸੀਂ ਪਹੁੰਚ ਚੁੱਕੇ ਹੋਏ ਆ। ਤਾਂ ਇੱਥੇ ਵੀ ਕਿਸਾਨ ਜਿਹੜੇ ਨੇ ਕਿਸ ਹਿਸਾਬ ਨਾਲ ਬੜੇ ਜਾਬਤੇ ਦੇ ਵਿੱਚ ਉਹ ਬੈਠੇ ਹੋਏ ਆ। ਮਹਾਪੰਚਾਇਤ ਦੀਆਂ ਤਸਵੀਰਾਂ, ਜੇ ਨਾਮ ਮਹਾਪੰਚਾਇਤ ਆ ਤਾਂ ਹੈ ਵੀ ਮਹਾ ਹੈ, ਹੈ ਵੀ ਬਹੁਤ ਹੀ ਵੱਡੀ ਪੰਚਾਇਤ ਹੈ, ਕਿਉਂਕਿ 400 ਤੋਂ ਵੱਧ ਜਥੇਬੰਦੀਆਂ ਜਿਹੜੀਆਂ ਨੇ ਉਹ ਅੱਜ ਪਹੁੰਚੀਆਂ ਨੇ ਅਤੇ ਇਸ ਦਾ ਸਾਥ ਜਿਹੜਾ ਪੂਰੇ ਭਾਰਤ ਭਰ ਦੇ ਵਿੱਚ ਜਿਹੜਾ ਲੋਕ ਜਿਹੜੇ ਆ ਦੇ ਰਹੇ ਆ, ਪੂਰੇ ਭਾਰਤ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਕਿਸਾਨ ਦੇ ਰਹੀਆਂ। ਕਈ ਲੋਕ ਕਹਿੰਦੇ ਸੀ ਵੀ ਸਿਰਫ ਪੰਜਾਬ ਦੇ ਲੀਡਰ ਹੀ ਪਹੁੰਚ ਰਹੇ ਆ, ਪੰਜਾਬ ਦੇ ਕਿਸਾਨ ਹੀ ਪਹੁੰਚ ਰਹੇ ਆ, ਤਾਂ ਅੱਜ ਤੁਹਾਨੂੰ ਇਹ ਤਸਵੀਰਾਂ ਦੇ ਵਿੱਚ ਪੂਰੇ ਦੇਸ਼ ਦੇ ਕਿਸਾਨ ਜਿਹੜੇ ਨੇ ਉਹ ਜ਼ਰੂਰ ਨਜ਼ਰ ਆਉਣ ਵਾਲੇ ਆ। ਤਾਂ ਹੋਰ ਵੀ ਅਪਡੇਟ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰਦੇ ਰਵਾਂਗੇ। ਤਾਂ ਇੱਕ ਵਾਰੀ ਦੇਖ ਸਕਦੇ ਹੋ ਵੀ ਕਿੰਨਾ ਇਕੱਠ ਜਿਹੜਾ, ਜਿੰਨਾ ਪਿੱਛੇ ਜਾਂਦੇ ਜਾਓ ਓਨਾ ਇਕੱਠ ਵੱਧਦਾ ਜਾ ਰਿਹਾ, ਘਟਦਾ ਨਹੀਂ ਜਾ ਰਿਹਾ, ਓਨਾ ਇਕੱਠ ਜਿਹੜਾ ਤੁਹਾਨੂੰ ਵੱਧ ਨਜ਼ਰ ਆਉਣ ਵਾਲਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕਰਦੇ ਰਵਾਂਗੇ।